ਕੇਜਰੀਵਾਲ ਮੁਰਦਾਬਾਦ! ਅਰਵਿੰਦ ਕੇਜਰੀਵਾਲ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਲੈਂਡ ਪਾਲਿਸੀ ਮੁਰਦਾਬਾਦ! ਲੈਂਡ ਪਾਲਿਸੀ ਮੁਰਦਾਬਾਦ! ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਲਾਗੂ ਕਰਨ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ। ਜੇਕਰ ਆਪਾਂ ਗੱਲ ਪਠਾਨਕੋਟ ਦੀ ਕਰੀਏ ਤਾਂ ਪਠਾਨਕੋਟ ਦੇ ਵਿੱਚ ਵੀ ਸੰਯੁਕਤ ਕਿਸਾਨ ਮੋਰਚਾ ਵਾਲੇ ਪਾਸੋਂ ਮਲਕਪੁਰ ਚੌਂਕ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਵੱਡਾ ਇਕੱਠ ਜਿਹੜਾ ਇੱਥੇ ਕਿਸਾਨਾਂ ਦਾ ਇਕੱਠਾ ਹੋਇਆ ਤੇ ਪੰਜਾਬ ਸਰਕਾਰ ਦੇ ਖਿਲਾਫ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਇੱਥੇ ਕੀਤਾ ਜਾ ਰਿਹਾ। ਕਿਸਾਨਾਂ ਦੀ ਮੰਨੀਏ ਤੇ ਕਿਸਾਨਾਂ ਦਾ ਕਹਿਣਾ ਕਿ ਜਿਹੜਾ ਫੈਸਲਾ ਜਿਹੜਾ ਸਰਕਾਰ ਵੱਲੋਂ ਲਿੱਤਾ ਗਿਆ, ਇਹ ਕਿਸਾਨ ਵਿਰੋਧੀ ਹੈ ਤੇ ਲੋਕ ਵਿਰੋਧੀ ਹੈਗਾ। ਦੂਜੇ ਪਾਸੇ ਸਿੱਧਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਲੰਬੀ ਲਾਈਨ ਜਿਹੜੀ ਇੱਥੇ ਜਿਹੜੀ ਹੈ ਉਹ ਟਰੈਕਟਰਾਂ ਦੀ ਲੱਗੀ ਹੋਈ ਹੈ ਔਰ ਸਾਰੇ ਟਰੈਕਟਰ ਜਿਹੜੇ ਨੇ ਪਠਾਨਕੋਟ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦੇ ਹੋਏ ਮਲਕਪੁਰ ਚੌਂਕ ਦੇ ਵਿੱਚ ਇਕੱਠੇ ਹੋਣਗੇ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਵੱਲੋਂ ਇਹ ਫੈਸਲਾ ਵਾਪਸ ਨਹੀਂ ਲਿਆ ਗਿਆ ਤੇ ਜਿਹੜਾ ਤਿੱਖਾ ਉਗਰ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕੀਤਾ ਜਾਏਗਾ, ਲੰਬਾ ਸੰਘਰਸ਼ ਜਿਹੜਾ ਤਿੱਖਾ ਕੀਤਾ ਜਾਵੇਗਾ, ਜਿਹਦੀ ਜ਼ਿੰਮੇਵਾਰੀ ਜਿਹੜੀ ਆ ਪੰਜਾਬ ਸਰਕਾਰ ਦੀ ਹੋਵੇਗੀ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕਿਸਾਨਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਟਰੈਕਟਰ ਮਾਰਚ ਦੇ ਦੌਰਾਨ। ਲੱਕੀ ਸਰੋਚ, K R T News, Pathankot.
ਮੈਂ ਕੇਵਲ ਕਾਲੀਆ, ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ, ਜ਼ਿਲ੍ਹਾ ਪਠਾਨਕੋਟ। ਅੱਜ ਸੰਯੁਕਤ ਮੋਰਚੇ ਵੱਲੋਂ ਸੱਦਾ ਆਇਆ ਕਿ ਲੈਂਡ ਪੂਲਿੰਗ ਨੀਤੀ ਜਿਹੜੀ ਕਿਸਾਨ ਵਿਰੋਧੀ ਆ, ਲੋਕਾਂ ਦੇ ਵਿਰੋਧ ਵਿੱਚ ਆ, ਇਹਨੂੰ ਰੱਦ ਕਰਾਉਣ ਲਈ ਸਾਰੇ ਪੰਜਾਬ ਵਿੱਚ ਝੰਡੇ ਮਾਰਚ ਕੀਤੇ ਜਾ ਰਹੇ ਆ, ਟਰੈਕਟਰ ਮਾਰਚ ਕੀਤੇ ਜਾ ਰਹੇ ਆ, ਵਹੀਕਲ ਮਾਰਚ ਕੀਤੇ ਜਾ ਰਹੇ ਆ। ਅਸੀਂ ਵੀ ਉਸ ਨੂੰ ਕਰ ਰਹੇ ਹਾਂ। ਅਸੀਂ ਬੇਨਤੀ ਕਰਨਾ ਚਾਹੁੰਦੇ ਆ ਕਿ ਇਹ ਲੈਂਡ ਪੂਲਿੰਗ ਨੀਤੀ ਪਹਿਲੀ ਵਾਰ ਵੇਖਣ ਵਿੱਚ ਆਈ ਆ ਕਿ ਗੈ- ਬਗੈਰ ਮੁਆਵਜ਼ਾ ਦਿੱਤਿਆਂ, ਬਗੈਰ ਕੋਈ ਪੈਸਾ ਦਿੱਤਿਆਂ ਧੱਕੇ ਨਾਲ ਨੋਟੀਫਿਕੇਸ਼ਨ ਕਰਕੇ ਕਬਜ਼ਾ ਕਰਨ ਦਾ ਯਤਨ ਕੀਤਾ ਜਾ ਰਿਹਾ। ਨੋਟੀਫਿਕੇਸ਼ਨ ਦਾ ਅਰਥ ਇਹ ਹੁੰਦਾ ਵੀ ਜੇ ਜ਼ਮੀਨ ਦਾ ਨੋਟੀਫਿਕੇਸ਼ਨ ਹੋ ਜੇ, ਨਾ ਉਹ ਗਹਿਣੇ ਰੱਖ ਕੇ ਬੰਦਾ ਕਰਜ਼ ਕਰ ਸਕਦਾ, ਨਾ ਉਹਦੇ ਤੇ ਲੋਨ ਲੈ ਸਕਦਾ, ਕਿਸੇ ਤਰ੍ਹਾਂ ਦਾ ਤਬਾਦਲਾ ਵਿਕਰੀ ਉਸ ਦੀ ਨਹੀਂ ਹੋ ਸਕਦੀ। ਇਹਦੇ ਤੇ ਧੱਕੇ ਨਾਲ ਕਬਜ਼ਾ ਕਰਨ ਦਾ ਯਤਨ ਕੀਤਾ ਜਾ ਰਿਹਾ। ਲਾਲਚ ਕੀ ਦਿੱਤਾ ਜਾ ਰਿਹਾ ਵੀ ਡਿਵੈਲਪ ਹੋਣ ਤੱਕ ਲੱਖ ਰੁਪਈਆ ਦਿੱਤਾ ਜਾਵੇਗਾ। ਇਹ ਨਹੀਂ ਦੱਸਦੇ ਵੀ ਡਿਵੈਲਪ ਹੋਣ ਦਾ ਅਰਥ ਕੀ ਆ। ਅਸੀਂ ਡਿਵੈਲਪ ਹੋਣ ਦਾ ਅਰਥ ਕੱਢਦੇ ਆ ਕਿ ਸੜਕਾਂ ਬਣਾ ਕੇ, ਸਟਰੀਟ ਲਾਈਟਾਂ ਲਾ ਕੇ, ਬਗੈਰ ਵਸੋਂ ਤੋਂ ਇਲਾਕੇ ਨੂੰ ਇਹ ਘੋਸ਼ਿਤ ਕਰ ਦੇਣਗੇ ਕਿ ਡਿਵੈਲਪ ਹੋ ਗਈ ਆ ਤੇ ਲੋਕਾਂ ਨੂੰ ਮਿਲਣ ਵਾਲਾ ਮੁਆਵਜ਼ਾ ਰੱਦ ਕਰ ਦੇਣਗੇ। ਇਹ ਮੁਆਵਜ਼ਾ ਇਹਨਾਂ ਇੱਕ ਦੋ ਸਾਲ ਦੇ ਕੇ ਲੋਕਾਂ ਦੇ ਮੂੰਹ ਅੱਥਰੂ ਪੂੰਝ ਕੇ ਕਬਜ਼ਾ ਕਰਨਾ ਆ ਜ਼ਬਰਦਸਤੀ, ਜਿਹੜਾ ਅਸੀਂ ਹੋਣ ਨਹੀਂ ਦਿਆਂਗੇ।
ਜਿੱਦਾਂ ਤਿੰਨ ਕਾਲੇ ਕਾਨੂੰਨ ਰੱਦ ਕਰਾਏ ਸੀ, ਉਸੇ ਤਰ੍ਹਾਂ ਇਹ ਲੋਕ ਵਿਰੋਧੀ, ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਨੀਤੀ ਨੂੰ ਰੱਦ ਕਰਾਵਾਂਗੇ। ਜੈ ਜਨਤਾ, ਜੈ ਜਨ।
ਤੁਹਾਡਾ ਅੱਜ ਟਰੈਕਟਰ ਮਾਰਚ ਹੈ ਤੁਹਾਡਾ?
ਮੈਂ ਬਲਵੰਤ ਸਿੰਘ ਘੋ, ਜਮਹੂਰੀ ਕਿਸਾਨ ਸਭਾ ਦਾ ਜਨਰਲ ਸਕੱਤਰ, ਜ਼ਿਲ੍ਹਾ ਪਠਾਨਕੋਟ, ਸੰਯੁਕਤ ਕਿਸਾਨ ਮੋਰਚੇ ਮੋਰਚੇ ਦੇ ਘਟਕ ਹਾਂ। ਅਸੀਂ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਮ, ਆਪਣੇ ਭਗਵੰਤ ਮਾਨ ਸਰਕਾਰ ਨੇ ਇਹ ਲੈਂਡ ਪੂਲਿੰਗ ਜਿਹੜੀ ਪਾਲਿਸੀ ਬਣਾਈ ਹੈ, ਇਹ ਕਿਸਾਨ ਵਿਰੋਧੀ ਹੈ, ਮਜ਼ਦੂਰ ਵਿਰੋਧੀ ਹੈ, ਕਿਉਂਕਿ ਮਜ਼ਦੂਰਾਂ ਦੇ ਜਿਹੜੇ ਪੱਠੇ ਪੁੱਠੇ ਲੈਂਦੇ ਸੀ, ਉਹ ਵੀ ਜਿਹੜੇ ਬੇਕਾਰ ਹੋ ਜਾਣੇ ਨੇ ਔਰ ਜ਼ਮੀਨਾਂ ਜਿਹੜੀਆਂ ਚਲੇ ਜਾਣੀਆਂ ਨੇ। ਪਹਿਲਾਂ ਹੀ ਕਨਬੇਜ਼ ਉਗਾਰੀ ਦੀਆਂ ਧਾੜਾਂ ਪ- ਪਈਆਂ ਨੇ ਤੇ ਇਹ ਕਿਸਾਨ ਜਿਹੜੇ ਨੇ ਬਿਲਕੁਲ ਨਿਹੱਥੇ ਹੋ ਜਾਣਗੇ। ਇੱਕ ਇੱਕ ਦੋ ਦੋ ਕਿੱਲੇ ਦੇ ਮਾਲਕ ਹੈਗੇ ਨੇ। ਤੋਂ ਅਸੀਂ ਅੱਜ ਇਹ ਜਿਹੜਾ ਟਰੈਕਟਰ ਮਾਰਚ ਕੱਢਿਆ, ਜੋ ਸੰਯੁਕਤ ਮੋਰਚੇ ਨੇ ਐਲਾਨ ਕੀਤਾ ਕਿ ਇਹ ਭਗਵੰਤ ਮਾਨ ਨੂੰ ਅਸੀਂ ਅਲਟੀਮੇਟਮ ਭੇਜਣਾ ਚਾਹੁੰਦੇ ਹਾਂ ਕਿ ਜਿਹੜਾ ਜੇ ਤੁਸੀਂ ਇਹ ਲੈਂਡ ਪੂਲਿੰਗ ਪਾਲਿਸੀ ਰੱਦ ਨਾ ਕੀਤੀ, ਤਾਂ ਫਿਰ ਕਿਸਾਨ ਜਿਹੜਾ ਆ ਉਹ ਪੂਰੇ ਲੋਕਾਂ ਨੂੰ ਨਾਲ ਲੈ ਕੇ ਤਿੰਨ ਕਾਨੂੰਨਾਂ ਵਾਂਗੂ ਇਹਦੇ ਜਿਹੜਾ ਅਣਮਿੱਥੇ ਸਮੇਂ ਲਈ ਜਿਹੜਾ ਸੰਘਰਸ਼ ਜਿਹੜਾ ਸ਼ੁਰੂ ਕਰੇਗਾ ਔਰ ਉਦੋਂ ਤੱਕ ਸੰਘਰਸ਼ ਜਾਰੀ ਰਹੇਗਾ ਜਦੋਂ ਤੱਕ ਇਹ ਪਾਲਿਸੀ ਜਿਹੜੀ ਹੈ ਭਗਵੰਤ ਮਾਨ ਸਰਕਾਰ ਵਾਪਸ ਨਹੀਂ ਲੈਂਦੀ, ਕਿਉਂਕਿ ਇਹ ਕੇਜਰੀਵਾਲ ਦਿੱਲੀਓਂ ਚੱਲ ਕੇ ਸਿਸੋਦ ਸਿਸੋਦੀਆ, ਇਹ ਸਾਰੇ ਜਿਹੜੇ ਨੇ ਭਗਵੰਤ ਮਾਨ ਨੂੰ ਪੁੱਠੇ ਪਾਠ ਪੜ੍ਹਾ ਕੇ ਕਿਸਾਨਾਂ ਦੀ ਜ਼ਮੀਨ ਜਿਹੜੀ ਆ ਉਹ ਬਿਨ ਮੁਆਵਜ਼ੇ ਖੋਹਣਾ ਚਾਹੁੰਦੇ ਨੇ।
ਕੀ ਕਹਿਣਾ ਤੁਹਾਡਾ, ਅੱਜ ਟਰੈਕਟਰ ਮਾਰਚ ਹੈਗਾ?
ਟਰੈਕਟਰ ਮਾਰਚ ਵੀ ਲੋਕਾਂ 'ਚ ਇੰਨਾ ਕੁ ਰੋਸ ਹੈ, ਇੰਨਾ ਕੁ ਰੋਸ ਹੈ, ਤੁਸੀਂ ਆਪ ਹੀ ਦੇਖ ਲਿਓ ਜਿੰਨਾ ਕੁ ਲੈ- ਹੋਣ ਦਾ। ਸਰਕਾਰ ਦੀ ਸਾਨੂੰ ਜ਼ਿੰਦਗੀ 'ਚ ਉਹ ਇਹ ਸਮਝ ਨਹੀਂ ਆਈ ਕਿ ਮੁਫਤ ਤੇ ਲੋਕੀ ਕੁਲਫੀ ਨਹੀਂ ਦਿੰਦੇ, ਇੱਕ ਮੁਫਤ ਆਟੋ ਵਾਲੇ ਵਿੱਚ ਬਹਿਣ ਦਿੰਦਾ ਤੇ ਜ਼ਿਮੀਂਦਾਰ ਪਹਿਲੇ ਮੁਫਤ ਦੇ ਦੇਗਾ ਉਹਨਾਂ ਨੂੰ? ਜੇ ਸਾਡੇ ਦਾਦੇ ਬਾਬੇ ਦੀ ਪਹਿਲੇ ਮੁਫਤ ਦੇ ਦੇਣਗੇ ਉਹਨਾਂ ਨੂੰ? ਆ ਇੱਥੇ ਬੰਦੇ ਦੀ ਸੱਪ ਨਹੀਂ ਫੜਨ ਦਈਏ, ਜੇ ਚੂਹਾ ਵੜਦੇ ਸਾਨੂੰ ਦਵਾਈ ਪਾ ਦਿੰਦੇ ਆ ਵੀ ਚੂਹਾ ਲੱਗ ਗਿਆ ਕਣਕ ਝੋਨੇ ਦੀ ਕਣਕ ਨੂੰ। ਇਹ ਪਹਿਲੀ ਕਿ- ਕਿਹੜੇ ਅਧਿਕਾਰ ਨਾਲ ਮੰਗਣ ਦੇ ਆ? ਦਿੱਲੀ 'ਚ ਧਰਨਾ ਦਿੱਤੇ, ਉੱਥੇ ਐਮਐਸਪੀ ਮੰਗਣ ਗਏ ਆ, ਮੰਗਣ ਗਿਆ। ਇਹ ਤਾਂ ਅਹ, ਉਹ ਸੋਨੇ ਦੀ ਮੁਰਗੀ ਤਾਂ ਮੁਰਗੀ ਬਾਅਦ ਪਿਆ ਵੱਢਣ ਵੀ ਕਬਜ਼ਾ ਕਰ ਲਓ ਪੂਰਾ। ਪਹਿਲੇ ਤੁਹਾਡੇ ਕੱਖ ਨਹੀਂ, ਪਹਿਲੇ ਧੇਲਾ ਨਹੀਂ ਲੱਭਦੀ ਮੇਲਾ। ਮੁਲਾਜ਼ਮ ਸਾਰੇ ਉੱਥੇ ਮਰੜਾਂ ਦੇ ਬੱਸਾਂ ਦੇ ਟਾਇਰ ਬੰਦ ਕੋਈ ਪੈਸੇ ਨਹੀਂ ਲੱਭਦੇ। ਡੀਏ ਹਿਮਾਚਲ ਦੇ ਵਿੱਚ ਤਰਵੰਜਾ ਪਰਸੈਂਟ ਹੈ, ਸਾਡੇ ਕੋਲ ਮਾੜੀ ਸਟੇਟ ਆ। ਰਾਜਸਥਾਨ ਤਰਵੰਜਾ ਪਰਸੈਂਟ ਹੈ, ਜੇ ਐਂਡ ਕੇ ਤਰਵੰਜਾ ਪਰਸੈਂਟ, ਤੇ ਬਤਾਲੀ ਪਰਸੈਂਟ ਦੇ ਮੁਲਾਜ਼ਮ ਸਾਰੇ ਖੜੇ ਆ। ਉਹ ਤੁਸੀਂ ਕਿਸੇ ਨੂੰ ਦੇ ਨਹੀਂ ਸਕਦੇ। ਜਿਹੜਾ ਏਰੀਅਰ ਦੇਣ ਦੇ ਬਤਾਲੀ ਬਤਾਲੀ ਕਿਸ਼ਤ ਸੋਲਾਂ ਏਰੀਅਰ ਦੇਣ ਦੇ। ਜੇ ਤੁਹਾਡੇ ਕੋਲ ਪਹਿਲੇ ਕੋਈ ਡਿਵੈਲਪਮੈਂਟ ਕਰੋ। ਤਿੰਨ ਸੌ ਸਤਾਰਾਂ ਕਰੋੜ ਰੁਪਏ ਇੱਕ ਸਾਲ ਦਾ ਆਰਟੀ 'ਚ ਪਿਆ, ਜਿਹੜਾ ਆਪਣੀ ਮਸ਼ਹੂਰੀਆਂ ਦੇ ਖਰਚਿਆ, ਤੇ ਜੇ ਉਹ ਤਿੰਨ ਸੌ ਕਰੋੜ ਸਤਾਰਾਂ ਕਰੋੜ ਕੇ ਡਿਵੈਲਪਮੈਂਟ 'ਚ ਖਰਚਦੇ ਨੇ, ਤੇ ਸ਼ਾਇਦ ਲੋਕ ਇਹਨਾਂ ਨੂੰ ਮਸ਼ਹੂਰੀਆਂ ਕਰਨ ਦੀ ਲੋੜ ਨਹੀਂ ਪੈਂਦੀ। ਮੇਰੇ ਕੋਲ ਇੱਥੇ ਤੌਰ ਤੇ ਬਠਿੰਡੇ ਤੋਂ ਤੁਰ ਪਵੋ, ਇੰਨੇ ਬ- ਦਰਖਤਾਂ ਦੇ ਆਲਣੇ ਨਹੀਂ ਜਾਨਵਰਾਂ ਦੇ, ਜਿੰਨੇ ਤੇ ਫਲੱਸ਼ ਬੋਰਡ ਲੱਗੇ ਆ ਮਸ਼ਹੂਰੀਆਂ ਦੇ। ਇਹ ਕਹਿੰਦਾ ਡਿਵੈਲਪਮੈਂਟ ਹੈ ਵੀ ਸਕੂਲ ਨੂੰ ਸਫੇਦੀ ਕਰਾਤੀ, ਫਲੱਸ਼ ਕਿਸੇ ਬਣਾਤੀ, ਫਲੱਸ਼ਾਂ ਦਾ ਉਦਘਾਟਨ ਤੁਰ ਪਏ ਉਹ ਕਰਨ। ਆਹੀ ਦੀ ਜ਼ਬਰ ਪੂਰੇ ਜ਼ੋਰ ਨਾਲ ਨਿਖੇਧੀ ਕਰਦੇ ਆ ਤੇ ਨਾ ਹੀ ਪੈਲੀਆਂ ਵੜਨ ਦਿਆਂਗੇ। ਜਿਹਨੇ ਆਉਣਾ ਤੇ ਜੇ ਭਗਵੰਤ ਮਾਨ ਨੂੰ ਪਾਲਿਸੀ ਬੜੀ ਚੰਗੀ ਲੱਗਦੀ ਹੈ, ਬਹੁਤ ਚੰਗੀ ਹੈ, ਉਹ ਆਪਣੇ ਪਿੰਡ ਲਾਇਆ, ਸਾਨੂੰ ਕੌਣ ਤੰਗ ਕਰਨ ਦਾ? ਲਾਇਆ ਸੰਤੋਖ ਸੰਗਰੂਰ ਜ਼ਿਲ੍ਹੇ 'ਚ। ਦੇਖੋ ਜੁੱਤੀਆਂ ਕਿੱਥੇ ਸ਼ੁਰੂ ਹੁੰਦੀਆਂ ਵਜਣ, ਪਿੰਡੋਂ ਸ਼ੁਰੂ ਹੋਣਗੀਆਂ ਤਾਂ ਬਾਕੀ ਪੰਜਾਬ ਬਾਅਦ 'ਚ ਮਾਰੇਗਾ।
ਲੋਕਾਂ ਨੂੰ ਡਿਸਟਰਬ ਕਰਨ ਦਿਓ? ਲੋਕੀ ਮਿਹਨਤ ਕਰਦੇ, ਰੋਟੀ ਕਮਾਉਂਦੇ ਨੇ, ਆਪਣੀ ਖਾਣ ਦੇ ਨੇ, ਦੋ ਦੋ ਢਾਈ ਢਾਈ ਕਿੱਲੇ ਪੈਲੀ ਆ ਵਿਚਾਰੇ, ਕੋਈ ਦੁੱਧ ਵੇਚਣ ਦਾ, ਕੋਈ ਕੁਛ ਕਰਨ ਦਾ, ਉਹਨਾਂ ਨੂੰ ਕੋਈ ਬੇਰਕਾ ਕਾਰ ਕਰਨ ਦੇ ਦਿਓ। ਇਹ ਸਿਰੋਂ ਸਿਰ ਗਲਤ ਹੈ, ਇਹਦੇ ਪੂਰੇ ਅਮਰ ਪੂਰੇ ਜ਼ੋਰ ਨਾਲ ਨਿਖੇਧੀ ਕਰਦੇ ਆ। ਜੈ ਜਨਤਾ, ਜੈ ਸੰਘਰਸ਼ ਜਿੱਤ ਦੇ ਲੋਕਾਂ ਦੀ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.